ਸਤਿ ਸ਼੍ਰੀ ਅਕਾਲ ਫਰੈਂਡਸ, ਕੀ ਹਾਲ ਹੈ ਤੁਹਾਡਾ? ਅੱਜ ਹੈ ਸੰਡੇ ਦਾ ਦਿਨ ਤੇ ਸਿਹਤ ਆਪਣੀ ਥੋੜ੍ਹੀ ਇੱਦਾਂ ਹੀ ਆ, ਢਿੱਲੀ ਮਿੱਠੀ ਜੀ। ਉੱਠ ਗਏ ਆ ਤੇ ਦੇਖਦੇ ਹਾਂ ਅੱਜ ਦਾ ਬਲੌਗ ਕਿਵੇਂ ਦਾ ਰਿਹਾ, ਪਰ ਤੁਸੀਂ ਬਣੇ ਰਹੋ ਮੇਰੇ ਬਲੌਗ ਦੇ ਨਾਲ। ਤੇ ਕੰਮ ਤੇ ਸਾਰੇ ਕਰਨੇ ਹੁੰਦੇ, ਭਾਵੇਂ ਸਿਹਤ ਠੀਕ ਹੋਵੇ ਜਾਂ ਨਾ ਠੀਕ ਹੋਵੇ। ਤੇ ਸਭ ਤੋਂ ਪਹਿਲਾਂ ਆਪਾਂ ਬਣਾਉਂਦੇ ਹਾਂ ਚਾਹ ਪੀਣ ਦੇ ਲਈ, ਕਿਉਂਕਿ ਮੈਂ ਉੱਠੀ ਹਾਂ ਹਜੇ। ਉੱਠ ਕੇ ਤੇ ਬਾਕੀ ਕੰਮ ਫਿਰ ਦੇਖਦੇ ਹਾਂ ਬਾਅਦ ਵਿੱਚ। ਕਿਚਨ ਦੇ ਵਿੱਚ ਜਾਣ ਲੱਗੇ ਤੁਹਾਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਮੇਰੇ ਬਲੌਗ ਨਾਲ ਬਣੇ ਰਹੀਓ ਤੇ ਜਿੱਥੇ ਲੱਗੇ ਬਲੌਗ ਵਧੀਆ, ਉੱਥੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਠੀਕ ਹੈ ਜੀ? ਤੇ ਚਲੋ ਚੱਲਦੇ ਹਾਂ ਫਿਰ ਕਿਚਨ ਦੇ ਵਿੱਚ। ਅੱਜ ਮੇਰਾ ਦਿਮਾਗ ਜਿਹੜਾ ਹੈਗਾ ਉਹ ਲੱਗਿਆ ਹੋਇਆ ਸਾਂਬਰ ਬੜੇ ਦੇ ਵਿੱਚ। ਕੱਲ੍ਹ ਰਾਤ ਦਾਲ ਲਿਆਂਦੀ ਸੀ ਪਰ ਭਿਗੋਈ ਨਹੀਂ, ਗਲਤੀ ਹੋ ਗਈ। ਤੇ ਹੁਣ ਸਭ ਤੋਂ ਪਹਿਲਾਂ ਮੈਂ ਜਾ ਕੇ ਕਿਚਨ ਦੇ ਵਿੱਚ ਮੈਂ ਸੋਚਿਆ ਦਾਲ ਹੀ ਭਿਗੋ ਦਾਂ, ਸ਼ਾਮ ਤੱਕ ਬੜਾ ਬਣ ਬਣਾ ਕੇ ਖਾ ਸਕਦੇ ਹਾਂ ਆਪਾਂ। ਤੇ ਇਹ ਵਾਲੀ ਦਾਲ ਅਸੀਂ ਮੈਂ ਸਵੇਰੇ ਉੱਠ ਕੇ ਹੁਣ ਭਿਗੋਣ ਲੱਗੀ ਹਾਂ, ਤਾਂ ਜੋ ਸ਼ਾਮ ਤੱਕ ਇਹ ਪੂਰੀ ਤਰ੍ਹਾਂ ਭਿੱਗੀ ਰਹੂਗੀ ਤੇ ਵਧੀਆ ਤਰੀਕੇ ਨਾਲ ਫਿਰ ਗ੍ਰਾਈਂਡ ਹੋ ਜਾਊਗੀ। ਤੇ ਇਹਨੂੰ ਆਪਾਂ ਭਿਗੋ ਦਿੱਤਾ ਤੇ ਭਿਗਾਉਣ ਤੋਂ ਬਾਅਦ ਫਿਰ ਸ਼ਾਮੀ ਖਾਵਾਂਗੇ ਅਸੀਂ ਸਾਂਬਰ ਬੜੇ। ਫਰੈਂਡਸ, ਬੜੇ ਔਰ ਅੱਜ ਦਾ ਬਲੌਗ ਜਿਹੜਾ ਆ ਬੜਾ ਇੰਟਰਸਟਿੰਗ ਹੋਣ ਵਾਲਾ ਵਾ। ਉਸ ਤੋਂ ਬਾਅਦ ਆਪਾਂ ਕਰਨ ਲੱਗੇ ਬ੍ਰੇਕਫਾਸਟ ਦੀ ਤਿਆਰੀ ਤੇ ਆਟਾ ਗੁੰਨਣਾ ਸਟਾਰਟ ਕੀਤਾ। ਆਟਾ ਗੁੰਨਣਾ ਮੈਨੂੰ ਦੁਨੀਆ ਦਾ ਸਭ ਤੋਂ ਔਖੇ ਕੰਮਾਂ ਦੇ ਵਿੱਚੋਂ ਲੱਗਦਾ ਆ ਫਰੈਂਡਸ, ਪਤਾ ਨਹੀਂ ਕਿਉਂ ਇੱਦਾਂ ਦੀ ਸ਼ੁਰੂ ਤੋਂ ਹੀ ਇੱਦਾਂ ਹੈਗਾ ਮਨ ਵੀ ਆਟਾ ਸਭ ਤੋਂ ਔਖਾ ਹੈ, ਤੇ ਵਾਕਈ ਆਟਾ ਗੁੰਨਣਾ ਸਭ ਤੋਂ ਔਖਾ ਵੀ ਹੈਗਾ ਵਾ। ਚਲੋ ਆਟਾ ਤਾਂ ਗੁੰਨਣਾ ਪੈਣਾ ਹੀ ਹੈ ਜੇ ਰੋਟੀ ਖਾਣੀ ਹੈ। ਰੋਟੀ ਤੋਂ ਬਿਨਾਂ ਤੇ ਫਿਰ ਰੋਟੀ ਆਟੇ ਤੋਂ ਬਿਨਾਂ ਤਾਂ ਬਣ ਹੀ ਨਹੀਂ ਸਕਦੀ ਹੈਗੀ ਫਰੈਂਡਸ। ਚਲੋ ਬਣ ਬਣੇ ਰਹੀਓ ਮੇਰੇ ਬਲੌਗ ਦੇ ਨਾਲ। ਇਸ ਤੋਂ ਬਾਅਦ ਆਪਾਂ ਬ੍ਰੇਕਫਾਸਟ ਕਰਾਂਗੇ। ਬ੍ਰੇਕਫਾਸਟ ਕਰਨ ਤੋਂ ਬਾਅਦ ਫਿਰ ਥੋੜ੍ਹਾ ਆਰਾਮ ਕਰਾਂਗੇ, ਦੇਖਾਂਗੇ ਕਿਤੇ ਘੁੰਮ ਫਿਰ ਕੇ ਆਉਂਦੇ, ਕਿਉਂਕਿ ਅੱਜ ਵੈਦਰ ਬੜਾ ਅੱਛਾ ਵਾ, ਕਲਾਊਡੀ ਕਲਾਊਡੀ ਮੌਸਮ ਹੈ। ਆਲੇ ਦੁਆਲੇ ਤਾਂ ਬਾਰਿਸ਼ਾਂ ਵੀ ਹੋ ਰਹੀਆਂ ਪਰ ਸਾਡੇ ਬਾਰਿਸ਼ ਨਹੀਂ ਹੋ ਰਹੀ, ਸਾਡੇ ਸਿਰਫ ਵੈਦਰ ਕਲਾਊਡੀ ਹੈ। ਇੰਨੀ ਜੱਦੋ ਜਹਿਦ ਕਰਨ ਤੋਂ ਬਾਅਦ ਆਟਾ ਮੇਰਾ ਬਸ ਗੁੱਝਣ ਹੀ ਵਾਲਾ ਵਾ ਹੁਣ। ਤੇ ਮੈਂ ਆਟਾ ਗੁੰਨਦੀ ਹੁੰਦੀ ਹਾਂ ਫਰੈਂਡਸ ਗਰਮ ਪਾਣੀ ਦੇ ਨਾਲ, ਗਰਮ ਮੀਨਸ ਕੋਸੇ ਪਾਣੀ ਦੇ ਨਾਲ, ਤੇ ਉਹਦੇ ਨਾਲ ਥੋੜ੍ਹਾ ਮੇਰੇ ਕੋਲ ਛੇਤੀ ਗੁੱਝ ਜਾਂਦਾ ਆ। ਨਹੀਂ ਤੇ ਫਿਰ ਜਦੋਂ ਆਪਾਂ ਰੋਟੀ ਸ ਬਣਾਉਂਦੇ ਹਾਂ ਨਾ, ਤੇ ਫਿਰ ਉਹਦੇ ਵਿੱਚ ਸਫਾਈ ਜਿਹੀ ਨਹੀਂ ਆਉਂਦੀ ਹੈਗੀ। ਇਸ ਕਰਕੇ ਮੈਂ ਇਹਦੇ ਲਈ ਕੋਸਾ ਪਾਣੀ ਯੂਜ਼ ਕਰਦੀ ਹਾਂ ਆਟਾ ਗੁੰਨਣ ਦੇ ਲਈ। ਤੇ ਤੁਸੀਂ ਦੱਸਿਓ ਫਰੈਂਡਸ, ਤੁਹਾਨੂੰ ਤੁਹਾਨੂੰ ਵੀ ਇੱਦਾਂ ਹੀ ਆਟਾ ਗੁੰਨਣਾ ਔਖਾ ਲੱਗਦਾ ਮੇਰੇ ਵਾਂਗੂ ਜਾਂ ਫਿਰ ਮੈਨੂੰ ਹੀ ਲੱਗਦਾ ਵਾ ਔਖਾ? ਮਤਲਬ ਕਿ ਮੇਰੇ ਦਿਮਾਗ ਦੇ ਵਿੱਚ ਇਹ ਗੱਲ ਪਈ ਹੋਈ ਆ ਵੀ ਆਟਾ ਸਭ ਤੋਂ ਔਖਾ ਕੰਮ ਆ, ਤੇ ਬਸ ਉੱਦਾਂ ਹੀ ਦਿਮਾਗ ਦੇ ਵਿੱਚ ਗੱਲ ਬਹਿ ਜਾਂਦੀ ਆ। ਤੇ ਹੋਰ ਫਰੈਂਡਸ, ਤੇ ਆਪਾਂ ਹੁਣ ਆਟਾ ਲਿਆ ਗੁੰਨ ਤੇ ਹੁਣ ਆਪਾਂ ਵੱਧਦੇ ਹਾਂ ਫਿਰ ਕਿਚਨ ਦੇ ਵੱਲ ਤੇ ਬਣਾ ਦਈਏ ਪਰੌਂਠੀਆਂ, ਕਿਉਂਕਿ ਸਾਰਿਆਂ ਨੂੰ ਭੁੱਖ ਲੱਗੀ ਹੋਈ ਆ। ਥੋੜ੍ਹਾ ਲੇਟ ਹੀ ਹੋ ਜਾਂਦੇ ਆ ਸੰਡੇ, ਇੱਕ ਤਾਂ ਉੱਠਦੇ ਉੱਠਦੇ ਸਾਰੇ ਲੇਟ ਹੋ ਜਾਂਦੇ ਆ ਤੇ ਦੂਸਰਾ ਬੰਦਾ ਲੇਜ਼ੀ ਵੀ ਹੋ ਜਾਂਦਾ। Sunday is the lazy day. ਤੇ ਆਪਾਂ ਨਾਲ ਨਾਲ ਹੀ ਕਹਿ ਦਿੱਤਾ ਸੀ ਵੀ ਆਪਣੀ ਆਪਣੀ ਪਰੌਂਠੀ ਮੇਰੇ ਕੋਲ ਲੈ ਲਓ। ਚਾਹ ਧਰ ਦਿੱਤੀ ਸੀਗੀ, ਕਿਉਂਕਿ ਸਾਡੇ ਘਰ ਖਾਂਦੇ ਆ ਚਾਹ ਦੇ ਨਾਲ ਗਰਮ ਗਰਮ ਬਣਦੀ ਬਣਦੀ ਪਰੌਂਠੀ, ਬਾਅਦ ਵਿੱਚ ਕੋਈ ਨਹੀਂ ਖਾਂਦਾ। ਤੇ ਮੈਂ ਹਸਬੈਂਡ ਨੂੰ ਵੀ ਤੇ ਬੇਟੇ ਨੂੰ ਦੋਨਾਂ ਨੂੰ ਕਹਿ ਦਿੱਤਾ ਸੀ ਵੀ ਆਪਣੀ ਆਪਣੀ ਪਰੌਂਠੀ ਲੈ ਜਾਓ ਤੇ ਮੈਂ ਬਣਾਈ ਜਾਂਦੀ ਹਾਂ ਤੇ ਨਾਲ ਨਾਲ ਖਾ ਲਓ। ਚਾਹ ਗਈ ਬਣ ਤੇ ਉਹਨਾਂ ਨੇ ਆਪਣੀ ਚਾਹ ਲੈ ਲਈ ਤੇ ਬੇਟੇ ਨੂੰ ਦੇ ਦਿੱਤੀ ਪਰੌਂਠੀ ਤੇ ਆਪ ਵੀ ਲੈ ਲਈ। ਤੇ ਪਰੌਂਠੀਆਂ ਮੈਂ ਲਗਾਤਾਰ ਬਣਾਈ ਜਾਂਦੀ ਸੀਗੀ ਤੇ ਉਹ ਖਾਈ ਜਾਂਦੇ ਸੀਗੇ, ਕਿਉਂਕਿ ਇੱਦਾਂ ਖਾਣੀ ਵੈਸੇ ਆਪਣੇ ਆਪ ਨੂੰ ਵੀ ਵਧੀਆ ਲੱਗਦੀ ਹੈ ਰੋਟੀ ਗਰਮ ਗਰਮ ਖਵਾਉਣੀ ਤੇ ਖਾਣ ਵਾਲਿਆਂ ਨੂੰ ਵੀ ਮਜ਼ਾ ਆਉਂਦਾ ਵਾ। ਤੇ ਲਾਸਟ ਦੇ ਤੇ ਫਿਰ ਮੈਂ ਬੇਟੇ ਨੂੰ ਜਿਹੜੀ ਪਰੌਂਠੀ ਸੀਗੀ ਉਹ ਦੇ ਕੇ ਆਈ ਲਾਸਟ, ਤੇ ਲਾਸਟ ਪਰੌਂਠੀ ਮੈਂ ਆਪਣੇ ਲਈ ਬਣਾਈ। ਆਪਣੇ ਵਾਲੀ ਪਰੌਂਠੀ ਦੇ ਵਿੱਚ ਬਹੁਤ ਘੱਟ ਘਿਓ ਲਗਾਇਆ, ਕਿਉਂਕਿ ਮੈਂ ਪਰੌਂਠੀ ਵੈਸੇ ਖਾਂਦੀ ਘੱਟ ਆ, ਪਰ ਫਿਰ ਵੀ ਮੈਂ ਕਿਹਾ ਚੱਲ ਇੱਕ ਪਰੌਂਠੀ ਹੀ ਖਾ ਲੈਂਦੀ ਹਾਂ ਮੈਂ। ਤੇ ਮੈਂ ਬਹੁਤ ਘੱਟ ਘਿਓ ਲਗਾਇਆ ਆਪਣੇ ਲਈ। ਤੇ ਇੱਕ ਹੱਥ ਦੇ ਵਿੱਚ ਕੈਮਰਾ ਫੜਿਆ, ਇੱਕ ਹੱਥ ਦੇ ਨਾਲ ਪਰੌਂਠੀ ਬਣਾਉਣੀ ਆ। ਮੇਰੀ ਪਰੌਂਠੀ ਗਈ ਆ ਬਣ ਤੇ ਹੁਣ ਮੈਂ ਵੀ ਖਾਊਂਗੀ।
ਹਾਂਜੀ ਫਰੈਂਡਸ, ਕੀ ਹਾਲ ਹੈ ਤੁਹਾਡਾ?
ਸ਼ਾਮ ਦਾ।
Welcome ਮੇਰੇ ਬਲੌਗ ਦੇ ਵਿੱਚ। ਅੱਜ ਤੁਹਾਨੂੰ ਪਤਾ ਸੰਡੇ ਆ, ਮੌਸਮ ਹੈਗਾ ਅੱਜ ਬੜਾ ਠੰਡਾ ਤੇ ਕਰਦੇ ਆ ਪਲਾਨ ਕਿਤੇ ਜਾਣ ਦਾ, ਦੇਖਦੇ ਆ। ਅੱਜ ਵੈਸੇ ਹੁੰਦਾ ਲੇਜ਼ੀ ਡੇ ਆ। ਮੌਸਮ ਬੜਾ ਵਧੀਆ ਦੇਖੋ ਉੱਪਰ, ਵਾਓ, ਬੱਲੇ ਬੱਲੇ, ਯਾ ਯਾ, ਮਾਈ ਗੋਡ, ਕਿੱਥੇ ਬੋਤਲਾਂ ਸੁੱਟ ਕੇ ਗਿਆ ਬੇਵਕੂਫ। ਦੇਖੋ ਬਾਹਰ ਦਾ ਵਿਊ, ਠੰਡੀ ਠੰਡੀ ਹਵਾ ਫਰੈਂਡਸ ਚੱਲ ਰਹੀ ਆ, ਬੜਾ ਮਜ਼ਾ ਕੋਠੇ ਦੇ ਉੱਪਰ, ਇਤਨਾ ਮਜ਼ਾ। ਮੈਂ ਤਾਂ ਹੁਣ ਆਈ ਹਾਂ ਉੱਪਰ ਸਵੇਰ ਦੀ। ਦੇਖਦੇ ਹਾਂ ਬਣਨੀ ਕਿਤੇ ਪ੍ਰੋਗਰਾਮ ਜਾਣ ਦਾ। ਵੈਸੇ ਅੱਜ ਬਾਰਿਸ਼ ਦਾ ਵੀ ਸੀਗਾ, ਪਰ ਬਾਰਿਸ਼ ਆਈ ਨਹੀਂ। ਹੋਰ ਸੁਣਾਓ, ਤੁਹਾਡਾ ਸੰਡਾ ਸੰਡੇ ਸੰਡਾ ਕਹਿਣਾ ਸੀ, ਸੰਡੇ ਤੇ ਸੰਡਾ ਨਿਕਲ ਗਿਆ ਮੂੰਹ ਚੋਂ। ਤੁਹਾਡਾ ਸੰਡੇ ਅੱਜ ਕਿਵੇਂ ਸਪੈਂਡ ਹੋਇਆ, ਦੱਸਣਾ ਜ਼ਰੂਰ ਮੈਨੂੰ। ਮੁੰਡਾ ਤੇਰਾ ਇੰਨਾ ਸਿਆਣਾ, ਪਹਿਲਾਂ ਬੋਤਲਾਂ ਇੱਥੇ ਸਿੱਟੀਆਂ ਸੀ ਨਾ, ਹੈਂ? ਮੈਂ ਇਹਨੂੰ ਕਿਹਾ, ਮੈਂ ਕਿਹਾ ਜਿੱਥੇ ਪਹਿਲਾਂ ਕੋਨੇ 'ਚ ਪਈਆਂ ਸੀ ਉੱਥੇ ਸੁੱਟ ਕੇ ਆਈ। ਉਹ ਪਰੇ ਬਾਹਰ ਸੁੱਟ ਆਇਆ ਉਧਰਲੇ ਪਾਸੇ, ਸਾਰੇ ਕੋਠੇ ਤੇ ਬੋਤਲਾਂ ਹੀ ਬੋਤਲਾਂ ਤੁਰੀਆਂ ਫਿਰਦੀਆਂ। ਉਧਰ ਪਰੇ ਜਿੱਥੇ ਬਾਹਰ ਕੈਮਰਾ ਲੱਗਾ ਨਾ, ਉਧਰ ਸੁੱਟ ਆਇਆ।
ਅੱਜ ਆਪਾਂ ਬਣਾਉਣ ਜਾ ਰਹੇ ਹਾਂ ਸਾਂਬਰ। ਦੇਖੋ, ਆਪਾਂ ਇਹਦੇ ਵਿੱਚ ਪਿਆਜ਼ ਪਿਆਜ਼ ਪਾਤਾ, ਹਲਦੀ ਪਾਵਾਂਗੇ, ਨਮਕ ਪਹਿਲਾਂ ਪਾਤਾ, ਥੋੜ੍ਹੀਆਂ ਮਿਰਚਾਂ ਪਾਵਾਂਗੇ, ਮਸਾਲਾ ਪਾਵਾਂਗੇ, ਥੋੜ੍ਹਾ ਨਮਕ ਪਾਵਾਂਗੇ, ਥੋੜ੍ਹੀ ਹਲਦੀ ਹੋਰ ਪਾਵਾਂਗੇ। ਠੀਕ ਹੈ ਜੀ। ਇਹ ਪਾਉਣ ਤੋਂ ਬਾਅਦ ਅਸੀਂ ਇਹ ਜਿਹੜੀਆਂ ਸਬਜ਼ੀਆਂ ਆ, ਇਹ ਪਾ ਦਾਂਗੇ। ਟਮਾਟਰ ਫੜਾ। ਇਹ ਦੇਖੋ ਫਰੈਂਡਸ, ਆਪਾਂ ਜਿਹੜਾ ਹੈਗਾ ਬੜੇ ਦਾ ਜਿਹੜਾ ਬੈਟਰ ਆ ਤਿਆਰ ਕਰ ਲਿਆ। ਸਵੇਰੇ ਭਿਗੋਈ ਸੀਗੀ ਨਾ, ਸਾਰਾ ਦਿਨ ਆਪਾਂ ਦਾਲ ਨੂੰ ਭਿਗੋ ਕੇ ਰੱਖਿਆ ਤੇ ਉਸ ਤੋਂ ਬਾਅਦ ਅਸੀਂ ਇਹਨੂੰ ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲਿਆ ਦਾਲ ਨੂੰ। ਤੇ ਨਮਕ ਤੇ ਮਿਰਚ ਆਪਣੀ ਮਰਜ਼ੀ ਦੇ ਅਨੁਸਾਰ ਜਿੰਨੀ ਤੁਸੀਂ ਚਾਹੁੰਦੇ ਹੋ ਪਾ ਸਕਦੇ ਹੋ। ਤੁਸੀਂ ਵੈਸੇ ਇਹਦੇ ਵਿੱਚ ਕੜ੍ਹੀ ਪੱਤਾ ਵੀ ਪਾ ਸਕਦੇ ਹੋ, ਧਨੀਆ ਵੀ ਪਾ ਸਕਦੇ ਹੋ, ਪਰ ਅਸੀਂ ਕੁਛ ਨਹੀਂ ਪਾਇਆ ਕਿਉਂਕਿ ਸਾਡੇ ਕੋਲ ਅਵੇਲੇਬਲ ਨਹੀਂ ਸੀਗਾ। ਤੇ ਹੁਣ ਇਹਨੂੰ ਆਪਾਂ ਇਹਨੂੰ ਘੋਟਾਂਗੇ, ਮਤਲਬ ਇਹਨੂੰ ਇੱਦਾਂ ਕਰਾਂਗੇ, ਜਿੰਨਾ ਜ਼ਿਆਦਾ ਕਰਾਂਗੇ ਉਨੇ ਜ਼ਿਆਦਾ ਫਲੱਫੀ ਬਣਨਗੇ। ਤੇ ਬਣਾਉਂਦੇ ਆ ਤੇ ਫਿਰ ਮਿਲਦੇ ਆ। ਬਣੇ ਰਹੋ ਮੇਰੇ ਬਲੌਗ ਦੇ ਨਾਲ, ਜਾਈਓ ਨਾ ਕਿਤੇ, ਓਕੇ। ਦੇਖੋ, ਸਬਜ਼ੀਆਂ ਅਸੀਂ ਸਾਰੀਆਂ ਪਾ ਦਿੱਤੀਆਂ ਹੋਈਆਂ। ਹੁਣ ਅਸੀਂ ਇਹਦੇ ਵਿੱਚ ਇਹ ਵਾਲੀ ਦਾਲ ਪਾ ਦਾਂਗੇ, ਸਾਂਬਰ ਵਾਲੀ ਦਾਲ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਪਾਣੀ ਤੇ ਫਿਰ ਮਿਲਦੇ ਹਾਂ ਤੁਹਾਨੂੰ ਥੋੜੀ ਦੇਰ ਵਿੱਚ। ਬਣੇ ਰਹੋ ਮੇਰੇ ਬਲੌਗ ਦੇ ਨਾਲ। ਅਸੀਂ ਬਣਾਉਣ ਲੱਗੇ ਹਾਂ ਸਾਂਬਰ ਤੇ ਬੜਾ। ਇਹ ਬਣ ਰਿਹਾ ਸਾਂਬਰ, ਬਾਅਦ ਚ ਆਪਾਂ ਬਣਾਉਂਦੇ ਹਾਂ ਬੜਾ। ਫਰੈਂਡਸ, ਆਹ ਦੇਖੋ, ਇੱਕ ਆਪਾਂ ਬੜਾ ਪਾ ਦਿੱਤਾ ਹੋਇਆ ਫੋਰਾ, ਮਤਲਬ ਟਰਾਈ ਦੇ ਲਈ। ਮੈਂ ਕਿਹਾ ਪਾ ਕੇ ਦੇਖਦੇ ਹਾਂ ਕਿਵੇਂ ਆ, ਵੀਡੀਓ ਨਹੀਂ ਬਣਾਈ ਸੀਗੀ ਤੇ ਬਾਕੀ ਤਾਂ ਖਾ ਕੇ ਪਤਾ ਲੱਗੂਗਾ ਕਰੰਚੀ ਕਰੰਚੀ ਕਿੱਦਾਂ ਵਾ। ਤੇ ਆ ਦੂਸਰਾ ਮੈਂ ਆ ਦੇਖੋ ਕਰਨ ਲੱਗੀ ਆ, ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਆ। ਇਹਨੂੰ ਆਪਾਂ ਇਦਾਂ ਇਹਦੇ ਉੱਪਰ ਪਾ ਲਿਆ ਬੈਟਰ ਨੂੰ, ਇਹਦੇ ਵਿੱਚ ਆਪਾਂ ਕਰ ਦਿੱਤਾ ਇਦਾਂ। ਤੇ ਬਾਕੀ ਮੈਂ ਤੁਹਾਨੂੰ ਦਿਖਾਉਂਦੀ ਹਾਂ, ਰੁਕ ਜਾਓ ਜਰਾ। ਤੇ ਇਹਨੂੰ ਆਪਾਂ ਫਰਾਈ ਕਰਨ ਦੇ ਲਈ ਜਿਹੜੀ ਇਹਦੀ ਹੈਗੀ ਆ ਨਾ ਸੇਕ ਜਿਹੜਾ ਮੀਡੀਅਮ ਰੱਖਣਾ, ਨਾ ਜ਼ਿਆਦਾ। ਇੱਦਾਂ ਆਪਾਂ ਇਹਨੂੰ ਇਹਦੇ ਵਿੱਚ ਪਾ ਦੇਣਾ। ਹਲੋ ਜੀ, ਪੈ ਗਿਆ ਨਾ ਤੇ ਲਿਫਾਫਾ ਵੀ ਨਾਲ ਸੜ ਗਿਆ।
ਜ਼ਿਆਦਾ ਹੀ ਪੈ ਗਿਆ ਤੇਲ ਦੇ ਵਿੱਚ, ਕਿਉਂਕਿ ਹੱਥ 'ਚ ਫੋਨ ਫੜਿਆ ਸੀ ਨਾ, ਇਸ ਕਰਕੇ। ਪਰ ਇਹ ਹੈ ਸਫਲ ਆ। ਦੇਖੋ ਫਰੈਂਡਸ, ਪਰ ਥੋੜ੍ਹਾ ਮੈਂ ਇੱਕ ਵਾਰੀ ਇਹਨੂੰ ਨਾ ਆਪਣੇ ਬੈਟਰ ਨੂੰ ਨਾ ਦੁਬਾਰਾ ਤੋਂ ਫੇਰ ਗ੍ਰਾਈਂਡ ਕਰਦੀ ਹਾਂ। ਥੋੜ੍ਹੀ ਜਿਹੀ ਦਾਲ ਇਹਦੇ ਵਿੱਚ ਨਾ ਥੋੜ੍ਹੀ ਚਿੱਟੀ ਚਿੱਟੀ ਜਿਹੀ ਰਹਿ ਗਈ। ਮੇਰਾ ਫਸਟ ਐਕਸਪੀਰੀਅੰਸ ਆ, ਠੀਕ ਹੈ। ਚਲੋ ਫਰੈਂਡਸ, ਅਗਲੇ ਬੜੇ ਦੇ ਨਾਲ ਮਿਲਦੀ ਹਾਂ ਮੈਂ। ਵੈਸੇ ਮੈਂ ਸਫਲ ਆ ਤੇ ਅਗਲੇ ਬੜੇ ਦੇ ਨਾਲ ਮਿਲਦੀ ਹਾਂ ਮੈਂ ਤੁਹਾਨੂੰ, ਰੁਕ ਜਾਓ ਜੀ। ਫਰੈਂਡ, ਕਿਵੇਂ ਹੋ? ਆਪਾਂ ਹੋ ਗਏ ਆ ਸਫਲ ਬੜੇ ਬਣਾਉਣ ਦੇ ਵਿੱਚ। ਤੇ ਆਹ ਦੇਖੋ ਜਰਾ, ਆਪਾਂ ਕਿੰਨੇ ਬੜੇ ਬੜੇ ਬਣਾ ਵੀ ਦਿੱਤੇ, ਇੱਧਰ ਵੀ ਬਣਾ ਕੇ ਰੱਖੇ ਹੋਏ ਆ। ਹੁਣ ਮੈਨੂੰ ਟੈਕਨੀਕ ਆ ਗਈ ਆ ਬਣਾਉਣ ਦੀ। ਦੱਸਿਓ ਫਿਰ ਕਿਵੇਂ ਲੱਗੇ। ਜੋ ਮੈਂ ਖਾਊਂਗੀ ਨਾ ਸਾਂਬਰ ਦੇ ਨਾਲ। ਹਜੇ ਸਾਂਬਰ ਉੱਦਾਂ ਹੀ ਪਿਆ ਵਾ, ਉਹਨੂੰ ਹਜੇ ਖੋਲ੍ਹਣਾ ਵਾ, ਬਣਾਉਣਾ ਵਾ। ਪਹਿਲਾਂ ਮੈਂ ਇਹ ਬਣਾ ਕੇ ਰੱਖ ਲਾਂ, ਫਿਰ ਤੁਹਾਨੂੰ ਦਿਖਾਣੀ ਆ। ਬਣੇ ਰਹੀਓ ਮੇਰੇ ਬਲੌਗ ਨਾਲ, ਜਾਈਓ ਨਾ ਕਿਤੇ, ਓਕੇ? ਕਿਉਂਕਿ ਇਹ ਕੈਮਰਾਮੈਨ ਵੀ ਮੈਂ ਹੀ ਤੇ ਕੁੱਕ ਵੀ ਮੈਂ ਹੀ, ਇਸ ਕਰਕੇ ਮੈਨੂੰ ਥੋੜ੍ਹੀ ਦਿੱਕਤ ਆਉਂਦੀ ਆ ਵੀਡੀਓ ਸ਼ੂਟ ਕਰਨ ਤੇ ਕੰਮ ਕਰਨ ਦੇ ਵਿੱਚ। ਇਸ ਲਈ ਟਾਈਮ ਵਾਰੀ ਵਾਰੀ ਫਿਰ ਸ਼ੂਟ ਕਰਨੀ ਪੈਂਦੀ ਹੈ। ਓਕੇ ਜੀ। ਹਾਂਜੀ ਫਰੈਂਡਸ, ਬੜਾ ਵੀ ਸਾਡਾ ਬਣ ਗਿਆ ਤੇ ਸਾਂਬਰ ਵੀ ਸਾਡਾ ਬਣ ਗਿਆ। ਦੇਖੋ, ਸਰਵ ਕੀਤਾ ਆਪਾਂ। ਵਾਓ, ਬੜੇ ਦੇ ਵਿੱਚ ਪਾਇਆ ਸਾਂਬਰ। ਇਹ ਮੈਨੂੰ ਹੁਣ ਟੇਸਟ ਕਰਕੇ ਦਿਖਾ ਦੇ ਵੀ ਕਿੱਦਾਂ ਮਾੜਾ ਜਿਹਾ। ਛੇਤੀ ਕਰ ਟੇਸਟ।
ਕੀਤਾ ਮੈਂ, ਸਵਾਦ ਹੀ ਆ।
ਹੁਣ ਇਹ ਉਹ ਨਹੀਂ ਹੈ ਤੜਕੇ ਵਾਲਾ।
ਇਹ ਉਹ ਵੀ ਕੀਤਾ, ਇਹ ਵੀ ਕੀਤਾ, ਸਭ ਕੀਤਾ ਮੈਂ, ਸਵਾਦ ਹੀ ਆ।
ਖਾ ਕੇ ਦਿਖਾ ਇੱਕ ਵਾਰੀ, ਸੱਚ ਸੱਚ ਦੱਸੀ ਜੋ ਵੀ ਆ।
ਮੰਮੀ ਯਾਰ, ਇੱਥੇ ਸੀ ਦੁਕਾਨ।
ਨਹੀਂ, ਉਧਰ ਆ ਕੌਲੀ ਤੇ ਆ ਦੇਖ। ਇਹਨੂੰ ਹਜੇ ਗਲਣ ਵਿੱਚ ਭਿੱਜਣ ਨੂੰ ਟਾਈਮ ਲੱਗੂਗਾ।
ਫੇਰ ਉਦੋਂ ਬਣਾਈ ਮੈਂ।
ਫਰੈਂਡਸ, ਆ ਦੇਖੋ, ਮੇਰੇ ਬੜੇ ਦੀ ਕੌਲੀ ਹੋਈ ਤਿਆਰ।
ਲੋ ਫਰੈਂਡਸ, ਆਪਣੀ ਵੀ ਕੌਲੀ ਹੋ ਗਈ ਤਿਆਰ, ਅਸੀਂ ਆਪਣੇ ਲਈ ਪਾ ਕੇ ਲੈ ਕੇ ਆਏ ਆ। ਤੇ ਦੇਖਣ ਨੂੰ ਇੰਨਾ ਜੰਮੀ ਲੱਗਦਾ ਪਿਆ ਤੇ ਟੇਸਟ ਵੀ ਬਹੁਤ ਹੀ ਵਧੀਆ ਹੋਊਗਾ।
ਆਪਾਂ ਹੁਣ ਖਾ ਕੇ ਦੱਸਾਂਗੇ ਵੀ ਕਿਵੇਂ ਦਾ ਬਣਿਆ।
ਮੈਂ ਖਾ ਕੇ ਤੁਹਾਨੂੰ ਦੱਸਦੀ ਹਾਂ ਕਿੱਦਾਂ ਦਾ ਲੱਗਿਆ।
ਠੀਕ ਹੈ ਜੀ।
ਬਸ ਤੁਸੀਂ ਇੱਕ ਕੰਮ ਕਰਨਾ, ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਈਓ, bedi varinder family blog ਨੂੰ, ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ।
ਅੱਗ ਨਹੀਂ ਹੈ ਵੈਸੇ, ਕਦੋਂ ਦੀ ਲੱਗੀ ਹੋਈ ਆ।
ਕਮੈਂਟ ਬਹੁਤ ਵਧੀਆ ਕਰਿਆ ਕਰੋ ਤਾਂ ਜੋ ਮੈਨੂੰ ਵਧੀਆ ਲੱਗੇ।
ਮੇਰਾ ਫੇਵਰੇਟ ਆ ਸਾਂਬਰ ਬੜਾ। ਮੈਂ ਸੋਚਿਆ ਸੀ ਬਾਹਰੋਂ ਨਹੀਂ ਖਾਣਾ, ਇਸ ਕਰਕੇ ਘਰ ਬਣਾਇਆ।
ਚਲੋ ਜੀ, ਆਪਾਂ ਕਰਦੇ ਹਾਂ ਟੇਸਟ। ਟੇਸਟ ਕਰਕੇ ਦੇਖਿਆ, ਵਾਓ, ਬਹੁਤ ਜ਼ਿਆਦਾ ਵਧੀਆ।
ਵੈਰੀ ਟੇਸਟੀ, ਪਰ ਨਮਕ ਹਜੇ।
ਤੇ ਇਦਾਂ ਦਾ ਬੜਾ ਖਾਣ ਦੇ ਲਈ, ਰੈਸਪੀ ਲੈਣ ਲਈ ਮੈਨੂੰ ਕਮੈਂਟ ਜ਼ਰੂਰ।